ਸਾਈ ਫੜ ਕੇ ਕੰਮ ਹੋਊਗਾ, ਫੜ ਫਿਰ।
ਇੱਕ ਵਾਰੀ ਆਖਣਾ।
ਪਰਵਿੰਦਰ, ਕਰਾ ਦੇ ਬਾ ਫਿਰ ਜਿਵੇਂ ਕਰਾਉਣਾ।
ਲੈ ਫੜਾ, ਕੀ ਕਹਿਣਾ, ਲੈ ਮਨਜ਼ੂਰ ਤਾਂ ਹੋ ਜੂਗੀ।
ਫੜਾ ਯਾਰ ਪੈਸੇ। ਲਿਆ ਲਿਆ, ਗਿਣ ਲਿਆ, ਗਿਣ ਲਿਆ ਪਰਵਿੰਦਰ।
ਲਫਾਫਾ ਖੋਹ ਕੇ ਲੈ ਜਾ।
ਨਹੀਂ ਨਹੀਂ ਯਾਰ। ਲੈ ਵੀ ਪਰਵਿੰਦਰ ਕਰਾਉਂਦਾ ਸੌਦਾ।
ਉੱਥੇ ਨਾਲ ਬੱਚੇ ਮਾਰ
ਲੈ ਵੀ ਪਰਵਿੰਦਰ ਆ ਗਿਆ ਹੁਣ, ਕਹਿੰਦਾ ਸਿੱਧੇ ਪੈਸੇ ਹੀ ਗਿਣਾਉਣੇ ਆ।
ਲੈ ਓਏ।
ਫੜ ਲਾ ਬਾਈ। ਇਹ ਖਾਰੇ ਵਾਲੇ ਬੋੜੇ ਤੋਂ ਲਈਆਂ ਬੱਕਰੀਆਂ ਦੋ।
ਦੱਸ ਦੇ ਫਿਰ, ਗਿਣਾ ਤੇ ਪਤਾ ਲੱਗਣਾ।
ਉਹਦੇ ਗਾਲ ਕੱਢ ਬੈਠਾ।
ਚੰਗੇ ਲੱਗੇ ਵਾਪਸ ਮੋੜ ਦੀ ਤੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਪੈਸੇ ਆ ਜਾਣ ਨਾ ਹੱਥ 'ਚ, ਫੇਰ ਵਾਪਸ ਕਿੱਥੇ ਮੁੜਦੇ ਆ?
ਮੋੜਨ ਦੇਣੇ ਨਹੀਂ ਆਪਾਂ।
ਪਾਲਾ ਪਾਲਾ ਜੀ।
ਜੇਬ 'ਚ ਪਾਉਣ ਵਾਸਤੇ ਨਹੀਂ ਫੜਾਏ ਤੈਨੂੰ, ਜੇਬ 'ਚ ਪਾਉਣ ਵਾਸਤੇ ਨਹੀਂ ਫੜਾਏ।
ਲਿਖਾਈ ਕਰਾਉਣੀ ਤਾਂ ਫੇਰ ਕੀ ਆ?
ਕਿੰਨੇ ਕਹਤੇ ਉਹਨੇ?
9.5 ਦੇ ਦਾ, ਲਿਖਾਈ ਕਰਾਈ ਜਾਂਦਾ ਉਹ।
ਬਾਅਦ ਆਏ।
10 ਕਿਵੇਂ ਪੈ ਗਏ? 10.5 ਉਦੋਂ ਭੈੜਾ ਲਾਦੇ ਆਪਾਂ ਨੂੰ, ਤੈਨੂੰ ਨਹੀਂ ਪਤਾ ਬਈ 10।
ਯਾਰ, 10.5 ਵਾਲੇ ਸੁਪਨੇ ਛੱਡ।
ਉਹ ਟਾਈਮ ਤਾਂ ਯਾਰ
ਉਹ ਲਿਖਾਈ ਵੀ ਕਰਾਈ ਜਾਂਦਾ ਯਾਰ।
ਕਰੀਏ, ਖੜ ਜਾ, ਲਿਖਾਈ ਤੂੰ ਕਰਾਉਣੀ ਹੈ, 500 ਹੋਰ ਕੱਢ।
ਨਹੀਂ ਨਹੀਂ, ਮੈਂ ਨਹੀਂ ਕਰਾਉਣੀ ਲਿਖਾਈ।
ਲੈ ਕੋਈ ਉਹਦਾ ਕਿ ਪਏ ਫਿਰ।
ਚੱਲ ਆਪਦੀ ਆਪਦੀ ਕਰੀ ਤੂੰ।
ਚੱਲ 10 ਚ ਆਪਦੀ ਆਪਦੀ ਕਰ ਲੋ।
ਜੇ ਮੰਨਦੇ ਆ ਤਾਂ।
500 ਕੱਢ।
10 ਚ ਆਪਦੀ ਆਪਦੀ।
500 ਕੱਢ।
ਉਹ ਦੇ ਦੇ ਓਏ।
ਹੁਣ ਫਿਰ ਜੇ ਮੰਨ ਕੇ ਚੱਲ 5-400 ਨਾਲ ਜੇ ਕਰੇਗਾ ਤਾਂ ਸਹੀ ਆ ਹੁਣ।
10,000 ਰੁਪਇਆ ਹੋ ਗਿਆ। ਲਿਖਾਈ ਤੇਰੀ ਹੈ, ਲਿਖਾਈ ਆਪੋ ਆਪਣੀ ਹੋ ਗਈ।
ਆਪੋ ਆਪਣੀ ਆ ਲਿਖਾਈ।
ਮੰਨਿਆ ਕਰ ਯਾਰ ਤੂੰ, ਬੁੜੇ ਬੜਾ ਚੀੜਾ ਨਾ ਪਾ।
ਉਹ ਪਰੇ ਛੱਡੇ ਨੂੰ ਬੰਨ ਕੇ।
ਲੈ ਵੀ ਆ ਬਾਈ ਨੇ ਕੋਟ ਵਾਲਿਆਂ ਨੇ ਲਈਆਂ ਦੋ ਬੱਕਰੀਆਂ ਬੋੜੇ ਤੋਂ, ਖਾਰੇ ਵਾਲੇ ਤੋਂ, ਤੇ ਬੱਕਰੀਆਂ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਦੋਸਤੋ, ਆਹ ਦੋ ਪੱਠਾਂ ਦਾ ਸੌਦਾ ਹੋਇਆ ਸੀਗਾ, ਠੀਕ ਆ, ਤੇ ਲਿਖਾਈ ਆਪੋ ਆਪਣੀ ਕਰਤੀ।
ਚੱਲ ਕੋਈ ਗੱਲ ਨਹੀਂ।
ਬਈ ਗਿਣਾ ਦੇ ਪੈਸੇ ਬਈ।
2, 3, 4, 45। ਠੀਕ ਹੈ ਗੋਪੀ, ਤਾਏ ਠੇਕੇ ਨੇ ਕਰਾਇਆ।
ਇਹ ਕਿਹਨੇ ਲਈ ਸੀ ਬੱਕਰੀ ਬਈ?
ਇਹਨਾਂ ਨੇ ਲਈ ਆ।
ਠੀਕ ਆ।
ਖਾਰੇ ਤੋਂ ਹੀ ਆ ਇਹ।
ਖਾਰੇ ਤੋਂ ਹੀ ਆ, ਠੀਕ ਆ। ਬਾਬੇ ਟੇਕੇ ਨੇ ਕਰਾਈ ਸੌਦਾ। ਤੇ ਕਿਹੜੀ ਆ ਬੱਕਰੀ ਬਾਈ?
ਪੱਠ ਲੈ ਕੇ।
ਪੱਠ ਆ? ਠੀਕ ਆ। ਲੈ ਵੀ ਪੱਠ ਲੈ ਗਿਆ ਸੀਗਾ।
10 ਰੁਪਏ ਬਾਈ।
ਲੈ ਵੀ ਬਾਬਾ ਜੀ, ਕੱਢੋ ਪੈਸੇ। ਪਰਵਿੰਦਰ ਸਾਹਮਣੇ ਹੋਇਆ ਬਾਬਾ, ਤੂੰ ਵੀ ਇੱਧਰ ਸਾਹਮਣੇ ਹੋ।
ਹੋ ਗਿਆ ਇਹਨਾਂ ਦਾ।
ਹੈਂ, ਬਸ ਠੀਕ ਆ। ਗੋਪੀ ਦਾ ਵੈਸੇ ਬੋਲਦਾ ਵੀ ਨਹੀਂ।
ਗੋਪੀ ਬੋਲੂਗਾ, ਮੈਂ ਸਾਫਾ ਮੂੰਹ ਤੇ ਚੜਾ ਕੇ ਤੇ ਦੋ ਝੰਜੋਲੇ ਦੇ ਨਾਲ ਮਰੂ। ਆ ਲੈ। 4000 ਲਾਇਆ ਤੈਨੂੰ ਮਿਲ ਜੂਗਾ, ਲਿਖਾਈ ਆਪੇ ਕਰਾ ਦੂੰ ਬਈ। ਪਾ
ਰਹਿਣ ਦੇ ਯਾਰ, ਨਹੀਂ ਤਾਂ ਰਹਿਣ ਦੇ।
ਨਹੀਂ ਨਹੀਂ।
ਜਮਾਂ ਹੀ ਨਹੀਂ, ਮੈਂ ਪੁੱਛਿਆ ਵੀ ਨਹੀਂ, ਪੁੱਛਿਆ ਵੀ ਨਹੀਂ।
ਪੁੱਛ ਨਹੀਂ ਨਹੀਂ ਬਾਬਾ, ਕੋਈ ਨਹੀਂ।
ਉਹ ਠੀਕ ਹੈ ਯਾਰ, ਰੱਖ
ਦੱਸ ਹੈ ਕੀ ਇਹ ਭੈੜਾ ਹੀ ਆ।
ਤੈਨੂੰ ਜਿਹੜੀ ਗੱਲ ਹੁੰਦੀ ਆ ਮੂੰਹ ਦੱਸ ਕੇ। ਕਾਲ 45 ਦੀ ਨਹੀਂ ਹੁੰਦੀ ਫਿਰ।
ਮੈਂ ਹੁਣ ਬਾਹਰ ਹੋ ਗਿਆ ਕੇਸਾਂ ਚੋਂ।
ਤੈਨੂੰ ਕਰਤਾ ਕੰਮ, ਮੈਂ ਤੈਨੂੰ ਦੱਸਤਾ ਪਾਲਾ ਜੀ।
ਗੋਪੀ ਪਾਲਾ।
ਬਾ ਗਣਾ ਪੈਸੇ।
ਫਿਰ ਇੰਨੇ ਦੀ ਤਾਂ ਪਈ।
ਤੇ ਪਈ ਰਵੇ ਯਾਰ।
ਯਾਰ, ਕਿਹੜਾ ਤੈਨੂੰ ਸਾਗਾ?
ਆਹੋ।
4000 ਦੀ ਇੰਨੇ ਦੀ ਪਈ ਆ ਤੈਨੂੰ, ਪਈ ਆ 2000 ਦੀ ਤੈਨੂੰ, ਪਈ ਆ 6000 ਦੀ।
ਓ ਬਾਬਾ, ਕੋਈ ਨਹੀਂ, ਕਰ ਤੂੰ ਯਾਰ, ਕੋਈ ਨਹੀਂ, ਕੋਈ ਨਹੀਂ, ਤੂੰ ਪੈਸੇ ਗਣਾ, ਪੈਸੇ ਗਣਾ।
4000 ਦੀ ਤੇ ਲਿਖਾਈ ਬਾਬਾ।
ਹਾਂ, ਕਰਾ ਦੇ ਬਾਬਾ।
ਚੱਲ ਯਾਰ।
ਇਹਨੇ ਕਿਹੜਾ ਕਰਨਾ?
ਪੈਸੇ ਗਣਾ ਦੇ ਬਾਬਾ।
ਪੈਸੇ
ਉਹ ਪੈਸੇ ਮੈਂ ਲਿਆ ਕੇ ਦੇ।
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਉਹ ਤਾਂ ਕੋਈ। ਲੈ ਵੀ ਦੋਸਤੋ, ਆਹ ਸੌਦਾ ਹੋ ਗਿਆ ਪੱਠ ਦਾ, ਠੀਕ ਆ। ਗੋਪੀ ਤੋਂ ਲਈ ਆ ਬਰਗਾੜੀ ਵਾਲੇ ਤੋਂ ਬਾਬੇ ਨੇ, ਖਾਰੇ ਵਾਲੇ ਨੇ 4000 ਦੀ ਪੱਠ ਲਈ ਆ, ਲਿਖਾਈ ਵੀ ਬਾਬੇ ਨੇ ਹੀ ਕਰਾਉਣੀ ਆ। ਇਹ ਬਾਬੇ ਚਮਕੌਰ ਨੇ ਲਈ ਆ। ਲੈ ਵੀ ਦੋਸਤੋ, ਪੈਸੇ ਗਣਾਉਂਦੇ ਆ ਬਾਈ ਹੋਰੀ।
ਨਹੀਂ ਨਹੀਂ, ਸੌਦਾ ਮੈਂ ਦੇਤਾ।
ਨਹੀਂ ਨਹੀਂ, ਉਹ ਬੱਕਰੇ ਦਾ ਕਰੀ ਜਾਂਦਾ ਹੈਗਾ, ਬੱਕਰੇ ਦਾ ਕਰੀ।
ਹੋਰ ਤਾਂ
ਇਹਦਾ ਹੋਰ ਆ ਬਾਬਾ, ਬੱਕਰੇ ਦਾ।
ਆ ਵਿਖਾ ਕਿਹੜੀ ਹੈ ਯਾਰ।
ਲੈ ਵੀ ਦੋਸਤੋ, ਬੋੜੇ ਤੋਂ ਲਿਆ ਆ ਬੱਕਰਾ ਖਾਰੇ ਵਾਲੇ ਬਾਈ ਨੇ। ਕੀ ਕੀਤਾ ਸੀ ਮੁੱਲ ਬਾਈ ਬੋੜੇ? 10000। ਤੇ ਕਿੰਨੇ ਦਾ ਦੇਤਾ ਬਾਈ? 6500 ਦਾ। ਲੈ ਵੀ ਖਾਰੇ ਵਾਲੇ ਬਾਈ ਨੇ ਲਿਆ 6500 ਦਾ ਬੱਕਰਾ। ਤੁਸੀਂ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰੋ। ਆਹ ਮੁੰਡੇ ਨੇ ਬੱਕਰਾ ਲਿਆ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਹਰ ਐਤਵਾਰ ਬੱਕਰਾ ਮੰਡੀ ਲੱਗਦੀ ਦੋਸਤੋ। ਬਾਕੀ ਬੱਕਰਾ ਮੰਡੀ ਦਾ ਤੁਸੀਂ ਰੌਣਕ ਮੇਲਾ ਦੇਖ ਸਕਦੇ ਹੋ।